ਸਤਿ ਸ੍ਰੀ ਅਕਾਲ ਜੀ। ਅੱਜ ਦੀ ਨਵੀਂ ਲਿਸਟ ਜਾਰੀ ਹੈ। ਐਤਵਾਰ ਦਾ ਮੇਨ ਪ੍ਰੋਗਰਾਮ, 15 ਕੁੜੀਆਂ ਦੇ ਰਿਸ਼ਤੇ ਤੇ 17 ਮੁੰਡਿਆਂ ਦੇ ਰਿਸ਼ਤੇ। ਲਗਭਗ ਰਿਸ਼ਤੇ ਅੱਜ ਦੇ ਬਰਾਬਰ ਨੇ ਮੁੰਡੇ ਤੇ ਕੁੜੀਆਂ ਦੇ। ਪੰਜਾਬ ਤੋਂ 17 ਰਿਸ਼ਤੇ ਨੇ, ਕੈਨੇਡਾ ਤੋਂ 12 ਰਿਸ਼ਤੇ ਨੇ, ਆਸਟ੍ਰੇਲੀਆ ਤੋਂ ਇੱਕ ਰਿਸ਼ਤਾ, ਨਿਊਜ਼ੀਲੈਂਡ ਤੋਂ ਇੱਕ ਰਿਸ਼ਤਾ, ਕੁਵੈਤ ਤੋਂ ਇੱਕ ਰਿਸ਼ਤਾ। ਆਪਾਂ ਕੁੜੀਆਂ ਦੀ ਫੀਸ ਦੇ ਵਿੱਚ ਜਿਹੜੀ ਕਟੌਤੀ ਕੀਤੀ, ਇਸ ਕਰਕੇ ਜਿਹੜਾ ਮੁੰਡੇ ਤੇ ਕੁੜੀਆਂ ਦਾ ਰਿਸ਼ਤਿਆਂ ਦਾ ਬੈਲੈਂਸ ਹੈ 15 ਤੇ 17, ਕੁੜੀਆਂ ਵਾਲੇ ਵੱਧ ਐਡ ਪਵਾ ਰਹੇ ਨੇ। ਸ਼ੁਕਰੀਆ। ਅਤੇ ਬਾਕੀ ਅੱਜ ਦਾ ਪਹਿਲਾ ਰਿਸ਼ਤਾ ਕੁੜੀ ਦਾ ਜੀ, ਨਾਮ ਕੌਰ, ਪਤਾ ਬਠਿੰਡਾ ਤੋਂ, ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ MA Punjabi ਦੀ ਕੀਤੀ ਹੋਈ ਹੈ, MED ਕੀਤੀ ਹੋਈ ਹੈ। ਅਤੇ ਅਗਲਾ ਇੱਕ ਚੀਜ਼ ਧਿਆਨ ਰੱਖਿਓ, ਇੱਕ ਜੋ ਡਾਟਾ ਪਵਾਉਂਦੇ ਨੇ, ਜਿੰਨਾ ਡਾਟਾ ਛੋਟਾ ਪਵਾਓਗੇ ਉਨੇ ਅੱਖਰ ਸਕਰੀਨ 'ਤੇ ਵੱਡੇ ਆਉਣਗੇ, ਇਹ ਧਿਆਨ ਰੱਖਿਆ ਜਾਵੇ। ਅਤੇ ਜੋ ਅਸੀਂ ਡਾਟਾ ਪੁੱਛਦੇ ਹਾਂ ਉਹੀ ਡਾਟਾ ਭੇਜਿਆ ਜਾਵੇ। ਵਿੱਚ ਜਦੋਂ ਤੋਂ ਮੁੰਡਾ ਕੁੜੀ ਜੰਮੇ ਨੇ ਉਦੋਂ ਤੋਂ ਲੱਗ ਜਾਂਦਾ ਲਿਖਣ ਐਂ ਐਂ ਹੈ ਨਾ, ਉਹ ਚੀਜ਼ ਮੰਨ ਕੇ ਬਹੁਤ ਵੱਡੀ ਹੋ ਜਾਂਦੀ ਹੈ। ਅਤੇ ਦੂਸਰੀ ਗੱਲ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਅੱਜ ਕੁੜੀਆਂ ਦੇ ਰਿਸ਼ਤੇ ਲਗਭਗ ਬਰਾਬਰ ਨੇ, ਲਾਸਟ 'ਤੇ ਵੀ ਦੋ ਤਿੰਨ ਇਕੱਠੀਆਂ ਕੁੜੀਆਂ ਦੇ ਆ ਗਏ ਹੈ ਨਾ। ਮੰਨ ਕੇ ਚੱਲੋ ਅੱਜ ਦੇ 32 ਰਿਸ਼ਤੇ ਨੇ, ਤੁਹਾਡਾ ਪਸੰਦ ਦਾ ਪੰਜਵਾਂ, 10ਵਾਂ, ਇੱਥੋਂ ਤੱਕ ਕਿ 32ਵਾਂ ਰਿਸ਼ਤਾ ਵੀ ਤੁਹਾਡੀ ਪਸੰਦ ਦਾ ਹੋ ਸਕਦਾ। ਇਸ ਕਰਕੇ ਵੀਡੀਓ ਲਾਸਟ ਤੱਕ ਦੇਖਿਓ। ਆਪਾਂ ਜ਼ਿਆਦਾ ਲੰਮੀ ਵੀਡੀਓ ਨਹੀਂ ਕਰਦੇ, 20-22 ਮਿੰਟਾਂ 'ਚ ਨਿਬੇੜ ਦਿਆਂਗੇ ਸਾਰੀ ਵੀਡੀਓ। ਅਤੇ ਦੂਸਰੀ ਗੱਲ, ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ, WhatsApp 'ਤੇ ਸਾਨੂੰ ਹੈਲੋ ਲਿਖ ਕੇ ਭੇਜ ਦਿਓ। ਐਡ ਦਾ ਪੂਰਾ ਪ੍ਰੋਸੈਸ ਤੁਹਾਨੂੰ ਪੰਜਾਬੀ 'ਚ ਲਿਖ ਕੇ ਪਾ ਦਿਆਂਗੇ। ਉਹਦੇ ਵਿੱਚ ਜੋ ਅਸੀਂ ਡਾਟਾ ਪੁੱਛਿਆ ਉਹ ਡਾਟਾ ਭੇਜਿਆ ਜਾਵੇ, ਬਾਕੀ A to Z ਸਾਰਾ ਸਾਡੀ ਟਰਮ ਐਂਡ ਕੰਡੀਸ਼ਨ ਕੀ ਕਹਾਣੀ ਹੈ ਉਹ 'ਚ ਲਿਖੀ ਹੁੰਦੀ ਹੈ ਜੀ। ਸੋ ਚਲੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਅੱਗੇ ਵਧੀਏ। ਕਾਸਟ ਕੁੜੀ ਦੀ ਜੱਟ ਸਿੱਖ, ਗੋਤ ਬਰਾੜ, MA ਕੀਤੀ ਹੋਈ ਕੁੜੀ ਦੇ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਕੈਨੇਡਾ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 24/3/94 ਦੀ ਹੈ ਜੀ। ਗੁਰਸਿੱਖ ਅੰਮ੍ਰਿਤਧਾਰੀ ਫੈਮਿਲੀ ਹੈ, ਕੈਨੇਡਾ ਵਿਜ਼ਟਰ ਵੀਜ਼ਾ ਦੀ ਫਾਈਲ ਲੱਗੀ ਹੈ। ਮੁੰਡਾ ਗੁਰਸਿੱਖ ਕੈਨੇਡਾ ਰਹਿੰਦਾ ਹੋਵੇ, ਗੁਰਸਿੱਖ ਫੈਮਿਲੀ ਹੀ ਫੋਨ ਕਰੇ ਭਾਈ ਇਹਨਾਂ ਨੂੰ। ਅਤੇ MB ਮਾਫ, marriage bureau ਵਾਲੇ ਭਾਈ ਇਹਨਾਂ ਨੂੰ ਮਾਫ ਕਰਿਓ। ਅਤੇ ਲਾਲ ਪੱਟੀ ਦੇ ਵਿੱਚ ਕੈਨੇਡਾ ਦਾ ਹੀ ਨੰਬਰ ਆ ਕੁੜੀ ਦੇ ਪਰਿਵਾਰ ਦਾ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਜਾਂ WhatsApp 'ਤੇ ਇਹਨਾਂ ਨਾਲ ਵਾਰਤਾਲਾਪ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸ਼ਰਮਾ ਲੜਕਾ, ਪਤਾ ਫਰੀਦਕੋਟ, ਪੜ੍ਹਾਈ BTech chemical ਦੀ ਕੀਤੀ ਹੋਈ ਹੈ। ਭੈਣਾਂ ਤਿੰਨ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 4 ਇੰਚ, ਕਾਸਟ ਸਰਸਵਤੀ ਬ੍ਰਾਹਮਣ, ਡੇਟ ਆਫ ਬਰਥ 30/12/90 ਦਾ ਜੀ। ਬਠਿੰਡਾ ਰਿਫਾਈਨਰੀ ਵਿੱਚ ਸੀਨੀਅਰ ਐਗਜ਼ੀਕਿਊਟਿਵ ਹੈ ਅਤੇ 15 ਲੱਖ ਐਨੂਅਲ, ਸਾਲ ਦਾ 15 ਲੱਖ ਦਾ ਇਹਨਾਂ ਦਾ ਪੈਕੇਜ ਹੈ। ਕੁੜੀ ਪੜ੍ਹੀ ਲਿਖੀ ਹੋਵੇ, ਜਨਰਲ ਕਾਸਟ ਦੀ ਹੋਵੇ, ਲੜਕਾ ਡਿਵੋਰਸਡ, MB ਮਾਫ ਕਰਨ ਭਾਈ ਅਤੇ ਬਾਹਰਲੇ ਵੀ ਇਹਨਾਂ ਨੂੰ ਮਾਫ ਕਰਨ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ 94 ਵਾਲਾ, ਡਾਇਰੈਕਟ ਗੱਲ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੁੜੀ ਦਾ ਰਿਸ਼ਤਾ ਜੀ ਅਗਲਾ, ਨਾਮ ਕੌਰ, ਪਤਾ ਲੁਧਿਆਣਾ ਤੋਂ, ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BCA MCA ਕੀਤਾ ਹੋਇਆ ਕੁੜੀ ਨੇ।
ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ 5 ਫੁੱਟ 3 ਇੰਚ ਆ ਜੀ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 11/11/91 ਦਾ ਜੀ ਕੁੜੀ ਦਾ। ਮੁੰਡਾ NRI ਜਾਂ PR ਜਾਂ ਗੌਰਮੈਂਟ ਜੋਬ 'ਤੇ ਹੋਵੇ। ਮਾਲਵਾ ਏਰੀਏ ਵਾਲੇ ਹੀ ਫੋਨ ਕਰਨ, ਜੱਟ ਸਿੱਖ ਹੋਵੇ ਪਰਿਵਾਰ ਅਤੇ MB ਮਾਫ, marriage bureau ਵਾਲੇ ਭਾਈ ਇਹਨਾਂ ਨੂੰ ਮਾਫ ਕਰਿਓ। ਲਾਲ ਪੱਟੀ ਦੇ ਵਿੱਚ 98 ਵਾਲਾ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ ਅਤੇ ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਗਿੱਲ ਛੱਲੀ ਅਤੇ ਡੇਟ ਆਫ ਬਰਥ 12/2/95, ਕੰਮ ਸਪੇਅਰ ਪਾਰਟ ਸ਼ੋਪ ਹੈ, 4 ਕਿੱਲੇ ਜ਼ਮੀਨ ਹੈ। ਕੁੜੀ ਡਿਗਰੀ ਹੋਲਡਰ ਹੋਵੇ ਅਤੇ ਚੰਗੇ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਆਪਾਂ ਕਾਹਲੀ ਕਾਹਲੀ ਰਿਸ਼ਤੇ ਇਸ ਕਰਕੇ ਬੋਲਦੇ ਹਾਂ ਤਾਂ ਜਦੋਂ ਤੁਸੀਂ ਸਾਰਾ ਪ੍ਰੋਗਰਾਮ ਐਂਡ ਤੱਕ ਦੇਖੋ ਅਤੇ ਤੁਹਾਡੀ ਮਨਪਸੰਦ ਦਾ ਰਿਸ਼ਤਾ ਮਿਲ ਸਕੇ। ਨਾਮ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ, ਪਤਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ 18/1/88 ਦਾ ਜੀ। ਮੁੰਡਾ ਬਾਣਾ ਪਾਉਂਦਾ, ਕੰਮ AC ਅਤੇ ਸੋਲਰ ਪਲਾਂਟ ਦਾ, 4 ਕਿੱਲੇ ਜ਼ਮੀਨ ਹੈ। ਕੁੜੀ ਤਲਾਕਸ਼ੁਦਾ ਜਾਂ ਵਿਧਵਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ, ਘਰ ਦਾ ਕੰਮਕਾਜ ਕਰਨ ਵਾਲੀ ਹੋਵੇ, ਜੱਟ ਸਿੱਖ, ਭਾਵੇਂ NRI ਵੀ ਹੋਵੇ। ਮੁੰਡਾ ਡਿਵੋਰਸਡ ਹੈ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ ਅਗਲਾ, ਪਤਾ ਰਾਏਕੋਟ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ +2 ਅਤੇ ਸਕਿਨ ਐਂਡ ਕੇਅਰ 1 ਸਾਲ ਦਾ ਅਤੇ ਐਂਡ ਨੈਨੀ ਸਰਟੀਫਿਕੇਸ਼ਨ 1 ਸਾਲ ਦੀ ਇਹ ਇਹਨਾਂ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 22/9/96 ਦਾ ਜੀ। ਡੂਇੰਗ ਜੋਬ ਇਨ ਪ੍ਰੈਕਟਿਸ ਕਰ ਰਹੇ ਨੇ in beauty parlour and nanny. ਮੁੰਡਾ ਸਾਊ ਹੋਵੇ, ਸਿੰਪਲ ਪਰਿਵਾਰ ਵਿੱਚੋਂ ਹੋਵੇ, ਨਸ਼ਾ ਨਾ ਕਰਦਾ ਹੋਵੇ ਅਤੇ ਹਾਰਡ ਵਰਕਰ ਹੋਵੇ। ਮੁੰਡੇ ਨੂੰ 3 ਤੋਂ 4 ਕਿੱਲੇ ਤੋਂ ਜ਼ਿਆਦਾ ਜ਼ਮੀਨ ਹੋਵੇ, ਮਤਲਬ 3 ਤੋਂ 4 ਕਿੱਲੇ, 5-7 ਕਿੱਲੇ ਜਿਹੜੀ ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ, ਬਾਕੀ 5 ਕਿੱਲੇ ਤੱਕ ਹੈ ਨਾ। ਕੁੜੀ ਦੇ ਪਰਿਵਾਰ ਨਾਲ ਇੱਕ ਵਾਰ ਗੱਲ ਕਰ ਲਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ 83 ਵਾਲਾ, ਡਾਇਰੈਕਟ ਪਰਿਵਾਰ ਨਾਲ ਗੱਲ ਕਰਿਓ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਕੈਨੇਡਾ ਓਨਟਾਰੀਓ, ਪੜ੍ਹਾਈ +2 ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਚੱਠਾ, ਡੇਟ ਆਫ ਬਰਥ 1976 ਦੀ ਹੈ ਜੀ। ਕੰਮ Canada Ontario, work Bob cat operator ਹੈ। ਕੁੜੀ ਦੀ ਉਮਰ 40 ਜਾਂ ਤੋਂ ਓਲਡਰ ਹੋਵੇ ਅਤੇ ਬਾਹਰ ਲਈ ਇਹਨਾਂ ਦਾ ਕੈਨੇਡਾ ਦਾ ਨੰਬਰ ਹੈ +1 ਵਾਲਾ, ਇਹਨਾਂ ਨਾਲ ਡਾਇਰੈਕਟ ਗੱਲ ਜਾਂ WhatsApp 'ਤੇ ਵਾਰਤਾਲਾਪ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਵੀ, ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਇੰਡੀਆ ਤੋਂ ਕੀਤੀ ਹੋਈ ਹੈ, ਡਿਪਲੋਮਾ ਬਿਜ਼ਨਸ ਮੈਨੇਜਮੈਂਟ ਦਾ ਕੈਨੇਡਾ ਤੋਂ ਕੀਤਾ ਹੋਇਆ। ਭੈਣ ਇੱਕ ਅਨਮੈਰਿਡ, canada PR ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 23/9/94 ਦੀ ਹੈ।
ਕੰਮ ਕੈਨੇਡਾ PR ਆ ਮੁੰਡਾ, 10 ਤੋਂ ਸਾਲ ਤੋਂ ਜਿਹੜਾ ਉੱਥੇ ਗਿਆ ਹੋਇਆ, ਕੈਨੇਡਾ PR ਹੈ ਅਤੇ ਰੀਅਲ ਐਸਟੇਟ ਦਾ ਕੰਮ ਹੈ ਅਤੇ 3 ਕਿੱਲੇ ਪੇਂਡੂ ਅਤੇ ਬਾਕੀ ਸ਼ਹਿਰੀ ਪ੍ਰੋਪਰਟੀ ਹੈ ਇੰਡੀਆ ਦੇ ਵਿੱਚ। ਕੁੜੀ ਕੈਨੇਡਾ ਓਨਟਾਰੀਓ ਹੋਵੇ ਜਾਂ ਇੰਡੀਆ, BSc nursing ਜਾਂ ਚੰਗੀ ਪੜ੍ਹਾਈ ਕਰੀ ਹੋਵੇ। ਲਾਲ ਪੱਟੀ ਦੇ ਵਿੱਚ ਦੋ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਐਸ ਰਾਣੀ, ਜਿਹੜੀ ਕੁੜੀ ਦਾ ਰਿਸ਼ਤਾ ਜੀ। ਪਤਾ ਮੋਹਾਲੀ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਇੱਕ, ਭਰਾ ਇੱਕ, ਕੱਦ 5 ਫੁੱਟ 2 ਇੰਚ, ਕਾਸਟ SC ਹੈ ਜੀ, ਗੋਤ ਮਹਿੰਗੇ, ਡੇਟ ਆਫ ਬਰਥ 22/10/94 ਦੀ ਹੈ। ਮੁੰਡਾ ਕੋਈ ਨਸ਼ਾ ਨਾ ਕਰਦਾ ਹੋਵੇ ਅਤੇ ਰਿਸ਼ਤਾ ਸ਼ਹਿਰ ਦੇ ਵਿੱਚੋਂ ਚਾਹੀਦਾ ਇਹਨਾਂ ਨੂੰ ਸਿਟੀ ਦਾ ਰਿਸ਼ਤਾ ਚਾਹੀਦਾ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ, IT electrical ਦਾ ਜਿਹੜਾ ਡਿਪਲੋਮਾ ਜਾਂ ਪੜ੍ਹਾਈ ਕੀਤੀ ਹੋਈ ਹੈ ਅਤੇ ਭੈਣ ਇੱਕ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ SC ਹੈ ਜੀ ਮੁੰਡਾ, 29/7/96 ਦਾ ਡੇਟ ਆਫ ਬਰਥ ਹੈ। ਬਿਜ਼ਨਸ ਜਿਹੜਾ ਇਹਨਾਂ ਦਾ ਲਾਈਟ ਐਂਡ ਫਲਾਵਰ ਡੈਕੋਰੇਸ਼ਨ ਦਾ। ਵਧੀਆ ਪਰਿਵਾਰ ਦੀ ਸਮਝਦਾਰ ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਏ ਚੌਹਾਨ, ਲੜਕੀ, ਇਹ ਵੀ ਕੁੜੀ ਦਾ ਰਿਸ਼ਤਾ ਜੀ। ਪਤਾ ਰੋਪੜ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BSc IT ਕੀਤੀ ਹੋਈ ਹੈ ਅਤੇ ਭੈਣ ਕੋਈ ਨਹੀਂ, ਭਰਾ ਕੈਨੇਡਾ PR ਆ, ਕੱਦ 5 ਫੁੱਟ 3 ਇੰਚ, ਕਾਸਟ ਚੌਹਾਨ ਆ ਜੀ, ਗੋਤ ਮਹੇਸੀਏ, ਡੇਟ ਆਫ ਬਰਥ 10/3/96 ਦੀ ਹੈ ਕੁੜੀ ਦੀ। ਕੰਮ ਕੈਨੇਡਾ PR ਹੈ ਜੀ ਕੁੜੀ। ਮੁੰਡਾ ਕੈਨੇਡਾ PR ਹੋਵੇ, ਬ੍ਰਾਹਮਣ, ਸੁਨਿਆਰ, ਰਾਜਪੂਤ, ਖੱਤਰੀ, ਵਧੀਆ ਪਰਿਵਾਰ ਹੋਵੇ, ਮਤਲਬ ਬ੍ਰਾਹਮਣ ਹੋਵੇ ਜਾਂ ਸੁਨਿਆਰ ਹੋਵੇ ਜਾਂ ਰਾਜਪੂਤ ਹੋਵੇ। ਅਤੇ ਕੇਵਲ ਰੋਪੜ, ਮੋਹਾਲੀ ਅਤੇ ਚੰਡੀਗੜ੍ਹ ਅਤੇ ਫਤਿਹਗੜ੍ਹ ਸਾਹਿਬ, ਇਹ ਜੋ ਡਾਟਾ ਲਿਖਾਉਂਦਾ ਅਗਲਾ ਇਹਦੇ ਧਿਆਨ ਰੱਖਿਆ ਕਰੋ, ਬਿਨਾਂ ਮਤਲਬ ਤੋਂ ਫੋਨ ਨਾ ਲਾਇਆ ਕਰੋ, ਜੋ ਅਗਲੇ ਨੇ ਡਿਮਾਂਡ ਹੁੰਦੀ ਹੈ ਉਸ ਦੇ ਮੁਤਾਬਕ ਲਾਇਆ ਕਰੋ। ਰੋਪੜ, ਮੋਹਾਲੀ, ਚੰਡੀਗੜ੍ਹ ਅਤੇ ਫਤਿਹਗੜ੍ਹ ਸਾਹਿਬ ਦੇ ਹੀ ਫੋਨ ਕਰਨ। ਲਾਲ ਪੱਟੀ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਸੀਨੀਅਰ ਸੈਕੰਡਰੀ ਅਤੇ ਪਲੱਸ ਗ੍ਰੈਜੂਏਟ ਇਨ BA ਦੇ ਵਿੱਚ ਕੀਤੀ ਹੋਈ ਹੈ ਕਿ ਭੈਣ ਦੋ ਮੈਰਿਡ ਨੇ, ਭਰਾ ਇੱਕ ਮੈਰਿਡ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 27/12/90 ਦੀ ਹੈ। ਕੰਮ ਕੈਨੇਡਾ PR ਹੈ, 5 ਕਿੱਲੇ ਜ਼ਮੀਨ ਆ, 2 ਪਲਾਟ ਨੇ, ਨਸ਼ੇ ਤੋਂ ਰਹਿਤ ਆ ਜੀ ਮੁੰਡਾ। ਕੁੜੀ ਵੈਲ ਐਜੂਕੇਟਡ ਹੋਵੇ, ਇੰਡੀਆ ਜਾਂ 2 ਸਾਲ ਦਾ ਜਿਹੜਾ ਵਰਕ ਪਰਮਿਟ 'ਤੇ ਜਾਂ 2 ਸਾਲ ਦਾ ਟੂਰਿਸਟ ਵੀਜ਼ਾ 'ਤੇ ਹੋਵੇ। ਫੋਨ ਉਹੀ ਕਰਨ ਜਿਹੜੇ ਇਹ ਡਿਮਾਂਡ ਪੂਰੀ ਕਰਨ, ਇਹਨਾਂ ਨੇ ਲਿਖਾਇਆ ਭਾਈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ।
ਨਾਮ ਕੌਰ, ਪਤਾ ਕੈਨੇਡਾ ਓਂਟਾਰੀਓ, ਕੋਲਕੱਤਾ ਤੋਂ ਇਹ ਇੰਡੀਆ ਪੰਜਾਬ ਦੇ ਵਿੱਚ ਵੀ ਹੈ ਅਤੇ ਕੋਲਕੱਤਾ ਦੇ ਵਿੱਚ ਵੀ ਇਹਨਾਂ ਦਾ ਸਾਰਾ, ਬਾਕੀ ਪਰਿਵਾਰ ਨਾਲ ਗੱਲ ਕਰ ਲਿਓ ਹੈ ਨਾ। ਅਤੇ ਕੁੜੀ ਦੀ BSc economic ਅਤੇ advance diploma in business administration management ਦਾ ਜਿਹੜਾ ਕੀਤਾ ਹੋਇਆ। ਭੈਣ ਇੱਕ ਅਨਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 7 ਇੰਚ ਆ ਜੀ ਕੁੜੀ ਦਾ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸੋਹੀ, ਡੇਟ ਆਫ ਬਰਥ 1/1996 ਦਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਅੱਜ ਅੱਧੇ ਰਿਸ਼ਤੇ ਕੁੜੀਆਂ ਦੇ ਹੈ, ਅੱਧੇ ਮੁੰਡਿਆਂ ਦੇ ਹੈ, ਤਾਂ ਕਰਕੇ ਲਾਸਟ ਤੱਕ ਕੁੜੀਆਂ ਦੇ ਰਿਸ਼ਤੇ, ਲਾਸਟ 'ਤੇ ਵੀ ਦੋ ਤਿੰਨ ਇਕੱਠੇ ਹੈ, ਇਹ ਚੀਜ਼ ਨੂੰ ਧਿਆਨ 'ਚ ਰੱਖ ਕੇ ਵੀਡੀਓ ਨੂੰ ਲਾਸਟ ਤੱਕ ਦੇਖਿਓ। ਕੁੜੀ ਦਾ ਕੰਮ ਵਰਕ ਕੈਨੇਡਾ ਓਂਟਾਰੀਓ ਜੀ, ਪੈਰੋਲ ਸਪੈਸ਼ਲਿਸਟ ਨੇ ਅਤੇ ਸਪੇਅਰ ਮੈਨੂਫੈਕਚਰਿੰਗ ਕੰਪਨੀ ਫਾਦਰ ਸਾਹਿਬ ਦਾ ਜਿਹੜਾ ਬਿਜ਼ਨਸ ਹੈ ਅਤੇ ਅਰਬਨ ਪ੍ਰੋਪਰਟੀ ਜਿਹੜੀ ਕੋਲਕੱਤਾ ਅਤੇ ਪੰਜਾਬ ਦੇ ਵਿੱਚ ਹੈ ਨਾ। ਅਤੇ ਬਾਕੀ ਮੁੰਡਾ ਵੈਜੀਟੇਰੀਅਨ ਹੋਵੇ, ਫੈਮਿਲੀ ਹੋਵੇ ਪੂਰੀ, ਅਤੇ ਮੁੰਡੇ ਦਾ ਕੈਨੇਡਾ ਜਾਂ USA ਦਾ ਆਪਣਾ ਬਿਜ਼ਨਸ ਹੋਵੇ ਜਾਂ ਜੋਬ ਹੋਵੇ ਅਤੇ 20 ਤੋਂ 30 ਕਿੱਲੇ ਜਿਹੜੀ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਪਤਾ ਮੋਗਾ ਤੋਂ, ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ MSc agriculture ਦੀ, ਇਕਨੋਮਿਕਸ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਹੈ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ ਆ ਜੀ ਕੁੜੀ ਦੀ, ਡੇਟ ਆਫ ਬਰਥ 1996 ਦਾ ਜੀ ਕੁੜੀ ਦਾ। ਕੰਮ ਟੀਚਰ ਇਨ ਆਈਲੈਟਸ ਸੈਂਟਰ ਦੇ ਵਿੱਚ ਆ ਕੁੜੀ, ਅਤੇ ਮੁੰਡਾ ਗੁਰਸਿੱਖ ਹੋਵੇ, ਕੈਨੇਡਾ ਹੋਵੇ, PR ਹੋਵੇ, 5 ਕਿੱਲੇ ਜ਼ਮੀਨ ਹੋਵੇ ਜਾਂ 5 ਤੋਂ ਪਲੱਸ ਕਿੱਲੇ, ਜਿਹੜੀ 5 ਤੋਂ ਜ਼ਿਆਦਾ ਜ਼ਮੀਨ ਹੋਵੇ ਲਗਭਗ, ਅਤੇ ਮੋਗਾ ਅੰਮ੍ਰਿਤਸਰ ਸਾਹਿਬ ਤੋਂ ਹੀ ਫੋਨ ਕਰਨ। ਮੋਗਾ ਏਰੀਆ ਅਤੇ ਅੰਮ੍ਰਿਤਸਰ ਸਾਹਿਬ ਤੋਂ, ਇਹ ਏਰੀਏ ਦੇ ਹੀ ਜ਼ਿਲ੍ਹੇ ਦੇ ਫੋਨ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਮੋਰਿੰਡਾ ਰੋਪੜ ਤੋਂ ਜਿਹੜਾ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BTech electrical ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੈਨੇਡਾ, ਕੱਦ 5 ਫੁੱਟ 8 ਇੰਚ, ਕਾਸਟ ਮਜ਼੍ਹਬੀ ਸਿੱਖ, ਮਜ਼੍ਹਬੀ ਸਿੰਘ, ਡੇਟ ਆਫ ਬਰਥ 15/10/95 ਦਾ ਜੀ। ਮੁੰਡਾ ਬਿਜਲੀ ਬੋਰਡ ਦੇ ਵਿੱਚ PSPCL ਦੇ ਵਿੱਚ JE ਹੈ, ਗੌਰਮੈਂਟ ਜੋਬ ਹੈ। ਪਿਤਾ ਸਿਹਤ ਵਿਭਾਗ ਦੇ ਵਿੱਚ ਇੰਸਪੈਕਟਰ ਨੇ, ਮਤਲਬ ਵਧੀਆ ਸੈਟਅਪ ਹੈ ਪਰਿਵਾਰ ਦਾ। ਕੁੜੀ ਗੌਰਮੈਂਟ ਜੋਬ ਕਰਦੀ ਹੋਵੇ, ਸੋਹਣੀ ਹੋਵੇ ਅਤੇ ਮਜ਼੍ਹਬੀ ਸਿੰਘ ਪਰਿਵਾਰ ਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਝੰਡਾ ਇਹ ਹੈਗਾ ਕੁਵੈਤ ਦਾ। ਨਾਮ ਸਿੰਘ, ਪਤਾ ਮੋਗਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 7 ਇੰਚ। ਅੱਜ ਜਿਹੜੇ ਹੇਠਾਂ ਅਸੀਂ ਫਲੈਗ ਲਾਉਣੇ ਆ, ਕੰਟਰੀਆਂ ਦੇ ਝੰਡੇ ਲਾਉਣੇ ਆ, ਮੈਨੂੰ ਅੱਧੀਆਂ ਕੰਟਰੀਆਂ ਦਾ ਤਾਂ ਐਡ ਪਾਉਣ ਵੇਲੇ ਪਤਾ ਲੱਗਿਆ ਵੀ ਕਿੰਨੀਆਂ ਕੰਟਰੀਆਂ ਨੇ, ਅਤੇ ਰੱਬ ਸੁੱਖ ਰੱਖੇ ਕਿੰਨੇ ਪੰਜਾਬੀ ਕਿਹੜੀਆਂ ਕਿਹੜੀਆਂ ਕੰਟਰੀਆਂ ਦੇ ਵਿੱਚ ਰਹਿੰਦੇ ਨੇ। ਬਹੁਤ ਜ਼ਿਆਦਾ ਤੁਸੀਂ ਸਾਡੀਆਂ ਵੀਡੀਓ ਜਾ ਕੇ ਦੇਖੋਗੇ, ਉਹਦੇ ਵਿੱਚ ਨਵੀਆਂ ਨਵੀਆਂ ਕੰਟਰੀਆਂ ਦੇ ਵਿੱਚ ਆਪਣੇ ਪੰਜਾਬੀ ਬੈਠੇ ਨੇ, ਮਾਣ ਵਾਲੀ ਗੱਲ ਹੈ ਇਹ। ਅਤੇ ਬਾਕੀ ਪੰਜਾਬ ਲਈ ਖਤਰੇ ਵਾਲੀ ਗੱਲ ਵੀ ਹੈਗੀ ਹੈ। ਕਾਸਟ ਜੱਟ ਸਿੱਖ, ਗੋਤ ਭੁੱਲਰ, ਡੇਟ ਆਫ ਬਰਥ 1991 ਦੀ ਹੈ ਜੀ। ਅਤੇ ਮੁੰਡਾ 8 ਸਾਲ ਤੋਂ ਕੁਵੈਤ ਦੇ ਵਿੱਚ ਆ, 4 ਕਿੱਲੇ ਜ਼ਮੀਨ ਆ ਮੋਗੇ ਦੇ ਨਾਲ। ਅਤੇ ਕੁੜੀ 100 ਕਿਲੋਮੀਟਰ, ਮਤਲਬ ਮੋਗੇ ਤੋਂ 100 ਕਿਲੋਮੀਟਰ ਏਰੀਏ ਦੇ ਦਾਇਰੇ ਦੇ ਵਿੱਚ ਇਹਨਾਂ ਨੂੰ ਕੁੜੀ ਚਾਹੀਦੀ ਹੈ ਰਿਸ਼ਤੇ ਲਈ, ਅਤੇ ਘਰ ਸੰਭਾਲਣ ਵਾਲੀ ਹੋਵੇ ਕੁੜੀ ਅਤੇ ਵਧੀਆ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ 2 ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਮੁੰਡਾ 8 ਸਾਲ ਤੋਂ ਕੁਵੈਤ ਦੇ ਵਿੱਚ ਹੈ, ਵਧੀਆ ਸੈਟਅਪ ਹੈ ਇਹਨਾਂ ਦਾ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਗੁਰਸਿੱਖ ਆ ਮੁੰਡਾ, ਪਤਾ ਫਿਰੋਜ਼ਪੁਰ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ MA English the and physiotherapy ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਰਾਮਗੜ੍ਹੀਆ, ਗੋਤ ਮਠਾੜੂ, ਡੇਟ ਆਫ ਬਰਥ 28/12/96 ਦੀ ਹੈ ਜੀ। ਕੰਮ ਖੁਦ ਦੀਆਂ ਫੈਕਟਰੀਆਂ ਨੇ ਇਹਨਾਂ ਦੀਆਂ ਆਪਦੀਆਂ, ਰਾਮਗੜ੍ਹੀਆ ਪਰਿਵਾਰ ਹੈ। ਗੁਰਸਿੱਖ ਪਰਿਵਾਰ ਦੀ ਪੜ੍ਹੀ ਲਿਖੀ ਸਮਝਦਾਰ ਕੁੜੀ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ 98 ਵਾਲਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਆਸਟ੍ਰੇਲੀਆ, ਪੜ੍ਹਾਈ MTech, BTech ਅਤੇ ਸਿਵਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 7 inch, caste Ramdasia Sikh, date of birth 1997 ਦੀ ਹੈ। ਕੰਮ team leader in Australia, work permit 'ਤੇ ਹੈ। ਕੁੜੀ ਨੇ ਬੈਚਲਰ ਕਰੀ ਹੋਵੇ ਅਤੇ ਲੇਟੈਸਟ 2024 ਦੇ ਵਿੱਚ ਹੀ ਕਰੀ ਹੋਵੇ ਬੈਚਲਰ। ਅਤੇ ਲਾਲ ਪੱਟੀ ਦੇ ਵਿੱਚ ਬਾਹਰਲਾ ਹੀ ਨੰਬਰ ਹੈ, ਡਾਇਰੈਕਟ ਗੱਲ ਕਰੋ ਅਤੇ ਜਾਂ ਫਿਰ WhatsApp 'ਤੇ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਕੈਨੇਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪੁਰਤਗਾਲ ਪਾਰਾਲੀਗਲ ਡਿਗਰੀ ਕੀਤੀ ਹੋਈ ਇਹਨਾਂ ਦੀ। ਅਤੇ ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ ਸਿੱਧੂ ਅਤੇ ਡੇਟ ਆਫ ਬਰਥ 5/1996 ਦਾ ਜੀ। ਕੰਮ ਕੈਨੇਡਾ ਸਿਟੀਜ਼ਨ ਆ ਮੁੰਡਾ, ਬਰੈਂਪਟਨ, 10 ਕਿੱਲੇ ਜ਼ਮੀਨ ਆ, 5-5 ਕਿੱਲੇ ਦੋਨੇ ਭਰਾਵਾਂ ਨੂੰ ਆਉਂਦੀ ਹੈ। ਕੁੜੀ ਸੁੰਦਰ ਹੋਵੇ, ਜੱਟ ਸਿੱਖ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਕੈਨੇਡਾ ਦਾ ਹੀ ਨੰਬਰ ਹੈ, ਡਾਇਰੈਕਟ ਗੱਲ ਕਰੋ। ਇਹਨਾਂ ਨੇ ਜਿਹੜੀ ਪੜ੍ਹਾਈ ਆ ਪਾਰਾਲੀਗਲ ਡਿਗਰੀ ਕੀਤੀ ਹੋਈ ਹੈ। ਡਿਗਰੀ ਕਿਹੜੀ ਹੁੰਦੀ ਹੈ, ਜੇ ਕੋਈ ਜਾਂ ਮੰਨ ਕੇ ਤੁਸੀਂ ਸੁਣ ਰਹੇ ਹੋ ਤਾਂ ਮੈਨੂੰ ਜ਼ਰੂਰ ਦੱਸਿਓ ਪਾਰਾਲੀਗਲ ਕਿਹੜੀ ਡਿਗਰੀ ਹੈ ਇਹ। ਬਾਕੀ ਲਾਲ ਪੱਟੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ, ਬਠਿੰਡਾ ਤਲਵੰਡੀ ਸਾਬੋ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ GNM nursing and BSc nursing ਕੀਤੀ ਹੋਈ ਹੈ 4 ਸਾਲ ਦੀ, 4 ਸਾਲ। ਅਤੇ ਭੈਣ ਇੱਕ ਮੈਰਿਡ, ਭਰਾ ਦੋ, ਕੱਦ 5 ਫੁੱਟ 3 ਇੰਚ, ਕਾਸਟ ਪਰਜਾਪਤ ਘੁਮਿਆਰ ਹੈ ਜੀ ਕਾਸਟ ਅਤੇ ਗੋਤ ਸਕੋਲ, ਡੇਟ ਆਫ ਬਰਥ 12/10/93 ਦੀ ਹੈ ਜੀ। ਕੰਮ ਸੀਨੀਅਰ ਸਟਾਫ ਨਰਸ ਹੈ ਕੁੜੀ। ਮੁੰਡਾ ਵੈਲ ਐਜੂਕੇਟਡ ਹੋਵੇ ਅਤੇ PR from abroad ਅਤੇ ਡਾਕਟਰ ਲਾਈਨ ਨੂੰ ਜਿਹੜੇ ਪਹਿਲ ਆ ਭਾਈ ਉਹੀ ਫੋਨ ਕਰਨ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਹੈ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਕਾਰਪੈਂਟਰੀ ਕੋਰਸ ਤੇ ਫਰੋਮ GNE college ਤੋਂ ਇਹਨਾਂ ਨੇ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਚਾਹਲ, ਡੇਟ ਆਫ ਬਰਥ 1995 ਦਾ ਜੀ। ਨਿਊਜ਼ੀਲੈਂਡ ਹੈ ਜੀ, 3 ਸਾਲ ਦਾ ਵਰਕ ਪਰਮਿਟ ਦਾ ਵੀਜ਼ਾ ਨਿਊਜ਼ੀਲੈਂਡ। ਤਾਏ ਦਾ ਖੁਦ ਦਾ ਆਪਣਾ ਬਿਜ਼ਨਸ ਆ ਵਧੀਆ ਉੱਥੇ ਉਹਨਾਂ ਕੋਲ ਹੈ। ਕੁੜੀ ਨਰਸਿੰਗ ਜਾਂ ਟੀਚਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮਕੈਨੀਕਲ ਇੰਜੀਨੀਅਰਿੰਗ ਫਰੋਮ CTR Ludhiana ਤੋਂ ਕੀਤੀ ਹੋਈ ਹੈ ਅਤੇ then ਫੈਨਸਵੇ ਕਾਲਜ ਕੈਨੇਡਾ ਤੋਂ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ ਸਿੱਧੂ, ਡੇਟ ਆਫ ਬਰਥ 19/2/95 ਦਾ ਜੀ। 20 ਕਿੱਲੇ ਜ਼ਮੀਨ ਆ, 10-10 ਕਿੱਲੇ ਦੋਨੇ ਭਰਾਵਾਂ ਨੂੰ ਆਉਂਦੀ ਹੈ, 18 ਸ਼ਹਿਰੀ ਪਲਾਟ ਅਤੇ ਕੈਨੇਡਾ ਆਪਣਾ ਘਰ ਹੈ ਇਹਨਾਂ ਦਾ ਅਤੇ ਆਪਣਾ ਹੀ ਟਰੱਕ ਆ ਉੱਥੇ, ਮਤਲਬ ਵਧੀਆ ਖਾਨਦਾਨੀ ਪਰਿਵਾਰ ਆ। ਕੁੜੀ ਵੈਲ ਐਜੂਕੇਟਡ ਹੋਵੇ ਅਤੇ ਸੋਹਣੀ ਹੋਵੇ। ਕੈਨੇਡਾ ਰਹਿੰਦੀ ਕੁੜੀ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਦੋ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ। ਕੁਛ ਰਿਸ਼ਤੇ ਬਾਕੀ ਆ ਜੀ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਕੁੜੀਆਂ ਦੇ ਲਾਸਟ ਤੱਕ ਵੀ ਰਿਸ਼ਤੇ ਆਪਾਂ ਕਈ ਰੱਖੇ ਹੋਏ ਆ ਮੁੰਡੇ ਦੇ ਕੁੜੀਆਂ ਦੇ। ਅੱਜ ਦੇ ਰਿਸ਼ਤੇ ਬਹੁਤ ਵਧੀਆ ਨੇ। ਨਾਮ ਸਿੰਘ, ਪਤਾ MHC Chandigarh ਆ ਜੀ ਅਤੇ BA ਕੀਤੀ ਹੋਈ ਆ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ, ਕੈਨੇਡਾ ਤੋਂ ਹੈ। ਕੱਦ 5 ਫੁੱਟ, ਸੋਰੀ, 6 ਫੁੱਟ 2 ਇੰਚ ਹੈ, ਕਾਸਟ ਰਵਿਦਾਸੀਆ ਸਿੱਖ, ਗੋਤ ਪੱਟੀ, ਡੇਟ ਆਫ ਬਰਥ 11/8/90 ਦੀ ਹੈ। ਕੰਮ ਗੌਰਮੈਂਟ ਜੋਬ ਹੈ, ਇਹ ਨਰਸ ਅਸਿਸਟੈਂਟ ਗੌਰਮੈਂਟ ਜੋਬ ਹੈ। ਕੁੜੀ SC caste ਦੀ ਹੋਵੇ, 26 ਤੋਂ 32 ਸਾਲ ਦੀ ਜਿਹੜੀ ਉਮਰ ਹੋਵੇ, BSc nursing, GNM, PR any country ਦੇ ਵਿੱਚ ਹੋਵੇ ਜਾਂ IT job. ਮੁੰਡਾ ਡਿਵੋਰਸ ਹੈ ਅਤੇ ਬੱਚਾ ਕੋਈ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਹੈ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ SAS ਨਗਰ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BTech and mechanical engineering ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 9 ਇੰਚ, ਕਾਸਟ ਸੈਣੀ ਸਿੱਖ, ਗੋਤ ਪਪੋਸੇ, ਡੇਟ ਆਫ ਬਰਥ 1993 the. Maruti Suzuki India limited ਦੇ ਵਿੱਚ ਜਿਹੜਾ ਗੁੜਗਾਉਂ ਅਸਿਸਟੈਂਟ ਮੈਨੇਜਰ ਹੈ ਜੀ। 15 ਲੱਖ ਰੁਪਈਆ ਐਨੂਅਲ ਪੈਕੇਜ ਹੈ ਇਹਨਾਂ ਦਾ, 15 ਲੱਖ ਇੱਕ ਸਾਲ ਦਾ ਜਿਹੜਾ ਇਹਨਾਂ ਦਾ ਪੈਕੇਜ ਹੈ। ਕੁੜੀ ਗ੍ਰੈਜੂਏਟਡ ਹੋਵੇ ਅਤੇ ਬੀਟੈਕ ਇਹਨੇ ਮਤਲਬ ਗ੍ਰੈਜੂਏਸ਼ਨ ਇਹਨਾਂ ਨੇ ਜਿਹੜੀ ਕੁੜੀ ਨੇ BTech, MTech, BSc, BCom ਜਾਂ ਐਮਕੌਮ ਦੇ ਵਿੱਚ ਕੀਤੀ ਹੋਵੇ। ਕੁੜੀ ਸਾਊ ਅਤੇ ਸੋਹਣੀ ਹੋਵੇ, 5 ਫੁੱਟ 2 ਇੰਚ ਤੋਂ ਪਲੱਸ ਜਿਹੜਾ ਕੱਦ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਇੱਕ ਜਦੋਂ ਰਿਸ਼ਤੇ ਨੋਟ ਕਰਦੇ ਹੁੰਦੇ ਹੋ, ਜਿਹੜਾ ਰਿਸ਼ਤਾ ਪਸੰਦ ਆਉਂਦਾ ਸਕਰੀਨਸ਼ਾਟ ਲੈ ਲਿਆ ਕਰੋ। ਅਗਲਾ ਰਿਸ਼ਤਾ ਕੁੜੀ ਦਾ ਜੀ, ਨਾਮ ਕੌਰ, ਪਤਾ ਬਠਿੰਡਾ ਸ਼ਹਿਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BCom last year ਕੀਤੀ ਹੋਈ ਹੈ।
ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 20/8/2001 ਦੀ ਹੈ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਦੋ ਤਿੰਨ ਗੱਲਾਂ ਮੇਨ ਕਰਨੀਆਂ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਉਹ ਸੁਣ ਕੇ ਜਾਇਓ ਪਲੀਜ਼। ਕੰਮ ਕੋਰਸ ਏਅਰ ਹੋਸਟੇਜ ਚੰਡੀਗੜ੍ਹ ਦੇ ਵਿੱਚ ਜੀ ਕੁੜੀ, ਅਤੇ ਮੁੰਡਾ ਪੱਗ ਬੰਨ੍ਹਦਾ ਹੋਵੇ, ਸਰਦਾਰ ਹੋਵੇ। ਵਾਹ ਬਈ, ਆਹ ਚੀਜ਼ ਬਹੁਤ ਵਧੀਆ ਲਿਖਾਈ ਇਹਨਾਂ ਨੇ। ਮੁੰਡਾ ਪੱਗ ਬੰਨ੍ਹਦਾ ਹੋਵੇ, ਸਰਦਾਰ ਹੋਵੇ, ਗੌਰਮੈਂਟ ਜੋਬ 'ਤੇ ਹੋਵੇ ਅਤੇ 3 ਤੋਂ 5-4 ਕਿੱਲੇ ਜ਼ਮੀਨ ਹੋਵੇ, 3 ਤੋਂ 4 ਕਿੱਲੇ ਜ਼ਮੀਨ ਹੋਵੇ। ਬਠਿੰਡਾ, ਫਰੀਦਕੋਟ, ਮੋਗਾ, ਮੁਕਤਸਰ ਸਾਹਿਬ, ਇਹ ਚਾਰ ਸਟੇਟਾਂ ਤੋਂ ਜਿਹੜੇ ਇਹਨਾਂ ਨਾਲ ਗੱਲਬਾਤ ਕਰ ਸਕਦੇ। ਇਹ ਚੀਜ਼ ਨੂੰ ਧਿਆਨ 'ਚ ਰੱਖਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਕੁੜੀ ਦੇ ਪਰਿਵਾਰ ਨੇ ਖਾਸ ਕਿਹਾ ਵੀ ਬਠਿੰਡਾ, ਫਰੀਦਕੋਟ, ਮੋਗਾ ਅਤੇ ਮੁਕਤਸਰ ਸਾਹਿਬ ਤੋਂ ਇੱਥੋਂ ਹੀ ਫੋਨ ਕਰਨ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਬੂੰਦੀ ਰਾਜਸਥਾਨ, ਪੰਜਾਬ, ਫਰੀਦਕੋਟ ਤੋਂ, ਪੰਜਾਬ ਤੋਂ ਬਿਲੋਂਗ ਕਰਦੇ ਨੇ, ਪਿਛੋਕੜ ਕਹਿ ਦਈਏ ਆਪਾਂ। ਪੜ੍ਹਾਈ ਬੀਟੈਕ ਜੈਪੁਰ ਯੂਨੀਵਰਸਿਟੀ ਤੋਂ ਕੀਤੀ ਹੋਈ ਹੈ, MA Canada ਤੋਂ ਕੀਤੀ ਹੋਈ ਹੈ। ਤਿੰਨ ਭੈਣਾਂ ਨੇ, ਮੈਰਿਡ ਨੇ, ਦੋ ਪੰਜਾਬ ਦੇ ਵਿੱਚ ਅਤੇ ਇੱਕ ਯੂਕੇ, ਤਿੰਨੇ ਮੈਰਿਡ ਨੇ। ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 10/3/94 the, Canada PR ਆ ਮੁੰਡਾ, 20 ਕਿੱਲੇ ਜ਼ਮੀਨ ਆ, ਆਪਣਾ ਖੁਦ ਦਾ ਬਿਜ਼ਨਸ ਆ ਜਿਹੜਾ ਇਹਨਾਂ ਦਾ ਰਾਜਸਥਾਨ ਦੇ ਵਿੱਚ। ਕੁੜੀ ਵਧੀਆ ਐਜੂਕੇਟਡ ਹੋਵੇ, 5 ਫੁੱਟ 5 ਇੰਚ ਤੋਂ ਕੱਦ ਜਿਹੜਾ ਘੱਟ ਨਾ ਹੋਵੇ, ਮਾਲਵਾ ਏਰੀਆ ਨੂੰ ਪਹਿਲ ਹੈ ਅਤੇ ਵਧੀਆ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਜਿਹੜਾ ਪਹਿਲਾ ਨੰਬਰ ਆ ਉਹ ਰਾਜਸਥਾਨ ਦਾ, ਦੂਜਾ ਨੰਬਰ ਪੰਜਾਬ ਦਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਪਤਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BSc science, MSc plant science ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ ਸਿੱਧੂ, ਡੇਟ ਆਫ ਬਰਥ 21/11/97 ਦਾ ਜੀ। ਕੰਮ Canada RCW with health care ਅਤੇ ਫਾਦਰ ਸਾਹਿਬ ਗੌਰਮੈਂਟ ਜੋਬ 'ਤੇ ਨੇ, ਕੈਨੇਡਾ ਗਈ ਕੁੜੀ। ਅਤੇ ਮੁੰਡਾ ਵੈਸ਼ਨੂੰ ਹੋਵੇ, PR ਹੈ ਤਾਂ 15 ਕਿੱਲੇ, ਪੰਜਾਬ 'ਚ ਹੈ ਤਾਂ 20 ਤੋਂ ਪਲੱਸ ਕਿੱਲੇ ਜ਼ਮੀਨ ਹੋਵੇ, 6 ਫੁੱਟ ਦਾ ਕੱਦ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਕੌਰ, ਪਤਾ ਮੋਹਾਲੀ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬੀਟੈਕ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੈਨੇਡਾ, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 1991 ਦੀ ਹੈ ਜੀ। ਕੰਮ ਕੈਨੇਡਾ PR ਹੈ, ਪਿਤਾ 40 ਕਿੱਲੇ ਜ਼ਮੀਨ ਹੈਗੀ, ਖੇਤੀਬਾੜੀ ਕਰਦੇ ਨੇ, ਵਧੀਆ ਸੈੱਟਅਪ ਪਰਿਵਾਰ ਵਧੀਆ। ਮੁੰਡਾ ਮੋਹਾਲੀ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ, ਰੋਪੜ ਤੋਂ ਹੋਵੇ, 15 ਤੋਂ 20 ਕਿੱਲੇ ਜ਼ਮੀਨ ਹੋਵੇ ਅਤੇ ਕੈਨੇਡਾ ਹੋਵੇ। ਇਹ ਚੀਜ਼ ਨੂੰ ਧਿਆਨ 'ਚ ਰੱਖ ਕੇ ਲਾਇਓ, ਮੋਹਾਲੀ, ਲੁਧਿਆਣਾ, ਪਟਿਆਲਾ ਅਤੇ ਫਤਿਹਗੜ੍ਹ ਸਾਹਿਬ ਅਤੇ ਰੋਪੜ, ਇਹ ਏਰੀਏ ਦੀ ਹੀ ਫੋਨ ਕਰਿਓ। ਇਹ ਚੀਜ਼ ਨੂੰ ਕੁੜੀਆਂ ਦੇ ਵੱਲੋਂ ਆਈ ਹੈ ਬੇਨਤੀ। ਅਤੇ 15 ਤੋਂ 20 ਕਿੱਲੇ ਜ਼ਮੀਨ ਹੋਵੇ ਅਤੇ ਕੈਨੇਡਾ ਹੋਵੇ ਮੁੰਡਾ। WhatsApp number ਹੈ ਜੀ 88 ਵਾਲਾ, ਕੁੜੀ ਦੇ ਪਰਿਵਾਰ ਨਾਲ WhatsApp number 'ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦੇ ਰਿਸ਼ਤੇ, ਅੱਜ ਦੀ ਜਿਹੜੀ ਲਿਸਟ ਹੈ ਬਹੁਤ ਵਧੀਆ ਲਿਸਟ ਸੀ।
3 ਤੋਂ 4 ਗੱਲਾਂ ਨੇ, ਸਿਰਫ 1 ਜਾਂ 1.5 ਮਿੰਟ ਦੇ ਵਿੱਚ ਵੀਡੀਓ ਦੀ ਐਂਡਿੰਗ ਕਰ ਦਾਂਗਾ ਮੈਂ। ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖੋ। ਅਤੇ ਅੱਜ ਦੇ ਰਿਸ਼ਤਿਆਂ ਦੀ ਕਹਾਣੀ ਹੈ ਜਿਹੜੀ, ਉਹ 15 ਕੁੜੀਆਂ ਦੇ ਅਤੇ 17 ਮੁੰਡਿਆਂ ਦੇ ਸੀਗੇ, ਬਰਾਬਰ ਦੇ ਸੀ ਲਗਭਗ। ਅਤੇ ਦੂਸਰੀ ਗੱਲ ਜੀ, ਜਿਨ੍ਹਾਂ ਨੇ ਐਡ ਪਵਾਉਣੀ ਹੈ, ਜਦੋਂ ਤੁਸੀਂ ਪ੍ਰੋਗਰਾਮ ਦੇਖ ਰਹੇ ਸੀ, ਹੇਠਾਂ ਇੱਕ ਪੀਲੀ ਪੱਟੀ ਦੇ ਵਿੱਚ ਨੰਬਰ ਸੀ, WhatsApp ਦੇ ਉੱਪਰ ਸਾਨੂੰ ਹੈਲੋ ਲਿਖ ਕੇ ਭੇਜ ਦਿਓ। WhatsApp ਦੇ ਜੋ ਤੁਹਾਨੂੰ ਐਡ ਦਾ ਪੂਰਾ ਪ੍ਰੋਸੈਸ ਹੈ ਉਹ ਲਿਖ ਕੇ ਭੇਜ ਦਿੱਤਾ ਜਾਏਗਾ। ਉਹਦੇ ਵਿੱਚ ਕੀ ਡਾਟਾ ਭੇਜਣਾ ਸਾਨੂੰ, ਕੀ ਫੀਸ ਹੈ ਔਰ ਕੀ ਸਾਡੇ ਟਰਮ ਐਂਡ ਕੰਡੀਸ਼ਨ ਨੇ, ਅਸੀਂ ਕਿੰਨਾ ਟਾਈਮ ਐਡ, ਕੀ ਕਹਾਣੀ, ਕੀ ਸਮਾਚਾਰ, ਸਭ ਕੁਛ ਤੁਹਾਨੂੰ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਮਿਲ ਜਾਏਗਾ। ਔਰ ਦੂਸਰੀ ਗੱਲ ਜੀ, ਡਾਟਾ, ਜਿਹੜੇ ਭੈਣ ਭਰਾ ਅੱਜ ਦੀ ਵੀਡੀਓ ਦੇਖ ਕੇ ਇਹ ਡਾਟਾ ਮੈਨੂੰ ਭੇਜਣਗੇ, ਜਿਨ੍ਹਾਂ ਨੇ ਐਡ ਫੀਸ ਦੇ ਕੇ ਪਵਾਉਣੀ ਹੈ, ਜੋ ਡਾਟਾ ਅਸੀਂ ਪੁੱਛਿਆ ਉਹੀ ਡਾਟਾ ਭੇਜਿਆ ਜਾਵੇ। ਵਿੱਚ ਕੀ ਕਰਦੇ ਆ ਮਾਂ ਦੇ ਸਿਰ, ਡਾਟਾ 10 ਲਾਈਨਾਂ 'ਚ ਲਿਖਣਗੇ, 25 ਲਾਈਨਾਂ ਦੇ ਵਿੱਚ ਜਿਹੜਾ ਹੈਗਾ ਉਹ ਇਕੱਲੀ ਪੜ੍ਹਾਈ ਲਿਖ ਦੇਣਗੇ। ਇਹ ਚੀਜ਼ ਨੂੰ ਧਿਆਨ 'ਚ ਰੱਖਿਆ ਜਾਵੇ, ਡਾਟਾ ਸ਼ੋਰਟ ਦੇ ਵਿੱਚ ਭੇਜੋ, ਕਿਉਂਕਿ ਜਿੰਨਾ ਵੱਡਾ ਡਾਟਾ ਹੋਊਗਾ ਸਕਰੀਨ ਦੇ ਉੱਤੇ ਉਨੇ ਅੱਖਰ ਛੋਟੇ ਹੋ ਜਾਣਗੇ। ਅਤੇ ਦੂਸਰੀ ਗੱਲ ਜੀ, ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਅਗਲੀ ਵੀਡੀਓ ਰੱਬ ਸੁੱਖ ਰੱਖੇ ਅਗਲੀ ਜਾਂ ਉਸ ਤੋਂ ਅਗਲੀ ਐਤਵਾਰ ਜਿਹੜੀ ਅਸੀਂ ਮੇਨ ਪ੍ਰੋਗਰਾਮ ਕਰਦੇ ਹਾਂ, ਉਹ ਆਪਾਂ ਸਕਰੀਨ ਕਾਸਟ ਪੋਡਕਾਸਟ ਲੈ ਕੇ ਆਵਾਂਗੇ। ਜਿਹੜਾ ਹੈ ਆਪਾਂ ਵਿਦ ਵੀਡੀਓ ਦੇ ਵਿੱਚ ਖੁਦ ਆਪਣਾ ਜਿਹੜਾ, ਵੈਸੇ ਤਾਂ ਅਨਾਉਂਸ ਕਰਤਾ ਸੀਗਾ, ਪਰ ਮੈਂ ਖੁਦ ਆਪ ਹੁਣ ਵੀਡੀਓ ਵੀ ਅਨਾਉਂਸ ਕਰਿਆ ਕਰਾਂਗਾ, ਕਿਉਂਕਿ ਅੱਜ ਕੱਲ੍ਹ ਪੋਡਕਾਸਟ ਵਗੈਰਾ ਦਾ ਜ਼ਮਾਨਾ ਚੱਲ ਰਿਹਾ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਓ, ਕਿਉਂਕਿ ਸ਼ੋਰਟ ਵੀਡੀਓ ਤੁਸੀਂ ਮੇਰੀਆਂ ਬਹੁਤ ਦੇਖਦੇ ਹੋ, ਉਹਦੇ ਵਿੱਚ ਬੈਲ ਆਈਕਨ ਦਾ ਬਟਨ ਸ਼ੋਅ ਨਹੀਂ ਹੁੰਦਾ, ਇਹਦੇ ਵਿੱਚ ਹੁੰਦਾ। ਮੇਨ ਵੀਡੀਓ ਜਿਹੜੀ ਐਤਵਾਰ ਨੂੰ ਅਸੀਂ ਕਿਉਂਕਿ ਵਾਰ-ਵਾਰ ਖੱਪ ਨਹੀਂ ਪਾਉਂਦੇ, ਆਏ ਐਤਵਾਰ ਨੂੰ ਜਿਹੜਾ ਕਹਿ ਦਈਏ ਆਪਾਂ ਸ਼ਾਮ ਨੂੰ 8 ਵਜੇ, ਜਿਵੇਂ ਆਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ, ਇੱਕ ਪ੍ਰੋਗਰਾਮ ਹੀ ਅਸੀਂ ਅਪਲੋਡ ਕਰਦੇ ਹਾਂ ਆਏ ਐਤਵਾਰ। ਇਹ ਨਹੀਂ ਹੈਗਾ ਵੀ ਰੋਜ਼ ਹੀ 2-3 ਵੀਡੀਓ, ਸ਼ੋਰਟ ਦੇ ਵਿੱਚ ਜ਼ਰੂਰ ਰੋਜ਼ ਦੀਆਂ 2-3 ਪਾਉਣੇ, ਕਿਉਂਕਿ ਉਹ ਜਲਦਾ ਜੀ ਨਿਬੜ ਜਾਂਦੀਆਂ ਨੇ। ਸੋ ਇਸ ਕਰਕੇ ਬੈਲ ਆਈਕਨ ਬਟਨ ਜ਼ਰੂਰ ਦਬਾ ਲਿਓ ਅਤੇ ਜਿਨ੍ਹਾਂ ਨੇ ਐਡ ਪਵਾਉਣੀ ਆ ਸਾਨੂੰ ਨੰਬਰ ਦੇ ਉੱਪਰ ਹੈਲੋ ਲਿਖ ਕੇ ਭੇਜੋ। ਔਰ ਜਿਹੜੇ ਮੇਰੇ ਪ੍ਰੋਗਰਾਮ ਨੂੰ ਦਿਲੋਂ ਦੇਖਦੇ ਨੇ, ਇਹ ਵੀਡੀਓ ਦਾ ਲਾਸਟ ਪਾਰਟ ਮੈਂ ਇਸ ਕਰਕੇ ਰੱਖਿਆ, ਜੋ ਵੀ ਸਾਡਾ ਹੇਠਾਂ ਵਾਲਾ ਨੰਬਰ ਸੇਵ ਕਰਕੇ WhatsApp 'ਤੇ ਸਾਨੂੰ ਮੈਸੇਜ ਕਰੇਗਾ ਅਤੇ ਅਸੀਂ ਉਹਨਾਂ ਦਾ ਨੰਬਰ ਸੇਵ ਕਰ ਲਵਾਂਗੇ। ਜਦੋਂ ਤੁਹਾਡਾ ਸਟੇਟਸ ਸਾਡੇ ਕੋਲ ਸ਼ੋਅ ਹੁੰਦਾ, ਉਸ ਤੋਂ ਬਾਅਦ ਤੁਹਾਡੀ ਕੁੜੀ ਦੇ ਲਈ 200 ਰੁਪਈਆ ਲੈਸ ਹੈ ਜੀ ਫੀਸ ਦੇ ਵਿੱਚੋਂ ਅਤੇ ਮੁੰਡੇ ਦੀ ਐਡ ਲਈ 100 ਰੁਪਈਆ ਲੈਸ ਹੈ। ਇਹ ਨੰਬਰ ਸਾਡਾ ਸੇਵ ਕਰਕੇ ਸਾਨੂੰ WhatsApp 'ਤੇ ਮੈਸੇਜ ਕਰ ਦਿਓ, ਅਸੀਂ ਤੁਹਾਡਾ ਨੰਬਰ ਸੇਵ ਕਰ ਲਾਂਗੇ ਅਤੇ WhatsApp ਦੇ ਸਟੇਟਸ ਰਾਹੀਂ ਸਾਡੇ ਨਵੇਂ ਪ੍ਰੋਗਰਾਮ ਬਾਰੇ, ਸਾਡੀ ਨਵੀਂ ਅਨਾਉਂਸਮੈਂਟ ਬਾਰੇ ਤੁਹਾਨੂੰ ਜਾਣਕਾਰੀ ਮਿਲਦੀ ਰਹੇਗੀ। ਇਹ ਉਹਨਾਂ ਪਰਿਵਾਰ ਭੈਣ ਅਤੇ ਭਰਾਵਾਂ ਲਈ ਹੈ ਜਿਹੜੇ ਵੀਡੀਓ ਦੇ ਲਾਸਟ ਪਾਰਟ ਤੱਕ ਵੀ ਸਾਨੂੰ ਦੇਖ ਰਹੇ ਨੇ। ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਦੇ ਪ੍ਰੋਗਰਾਮ ਦੀ ਆਪਾਂ ਸਮਾਪਤੀ ਕਰਦੇ ਹਾਂ ਜੀ, ਅਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਕਰ ਦਿਓ ਕੰਮ, ਹੈ ਨਾ। Thank you, ਧੰਨਵਾਦ ਜੀ ਪ੍ਰੋਗਰਾਮ ਦੇਖਣ ਲਈ।